ਲਓ ਵੀ ਦੋਸਤੋ, ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਆਪਣੇ ਪੇਜ ਨੂੰ ਕਰ ਲਓ ਫੋਲੋ। ਅੱਜ ਦੀ ਵੀਡੀਓ ਜਿਹੜੀ ਬਣਾਈ ਹੈ, ਪਿੰਡ ਮਾੜੀ ਮੁਸਤਫਾ ਤੋਂ ਘਰੇਲੂ ਪਰਿਵਾਰ ਦੇ ਘਰੋਂ ਵੀਡੀਓ ਬਣਾਈ ਆ। ਜਿਹੜੀ ਤੁਸੀਂ ਸਾਹਮਣੇ ਸਕਰੀਨ ਤੇ ਦੇਖ ਰਹੇ ਹੋ ਦੋਸਤੋ, ਦੂਜਾ ਸੂਆ ਸੂੰਦੀ, ਚੰਗੇ ਦੁੱਧ ਵਾਲੀ। ਤੋਰ ਕੇ ਵੀ ਤੁਹਾਨੂੰ ਆਪਾਂ ਇਹ ਦਿਖਾਉਣੀ ਆ। ਲਓ ਵੀ, ਜਿਹੜੀ ਤੁਸੀਂ ਸਾਹਮਣੇ ਸਕਰੀਨ ਤੇ ਦੇਖ ਰਹੇ ਹੋ, ਦੂਜਾ ਸੂਆ ਸੂੰਦੀ ਆ, ਸੱਤ ਤਰੀਕ ਨੂੰ ਦਿਨ ਪੂਰੇ ਆ, ਲਗਭਗ ਚਾਰ ਕੁ ਦਿਨ ਬਾਕੀ ਹੈ। ਤੇ ਦੁੱਧ ਦੀ ਜਿਹੜੀ ਰਿਪੋਰਟ ਆ, ਪੱਚੀ ਛੱਬੀ ਲੀਟਰ ਦੀ ਪਿਛਲੇ ਸੂਏ ਦੀ ਆ। ਢਾਂਚਾ ਸੋਹਣਾ, ਫੁੱਲ ਵਜਨ ਢਾਂਚਾ, ਜਾਤ ਕੁਆਲਿਟੀ ਵੀ ਹੈਗੀ ਚੰਗੀ। ਫਾਰਮ ਵਾਲੀ ਵਹਿੜ ਵੀ ਕਹਿ ਸਕਦੇ ਆ ਦੋਸਤੋ ਇਹਨੂੰ, ਕਿਸੇ ਪਾਸੋਂ ਲਿੱਸੀ ਫਿੱਕੀ ਨਾ ਸਮਝੋ। ਥਣਾਂ ਦਾ ਸਾਈਜ਼ ਵੀ ਸੋਹਣਾ ਆ ਗਿਆ, ਹੱਥੀਂ ਚਵਾਈ ਆ, ਜਾਤ ਕੁਆਲਿਟੀ ਫੁੱਲ ਚੰਗੀ ਆ। ਖਾਸ ਗੱਲ ਇਹ ਜਿਹੜੇ ਹਵਾਨੇ ਦੀ ਦੋਸਤੋ ਅਗਾੜੀ ਕਹਿ ਲਈਏ, ਅਗਾੜੀ ਅੱਗੇ ਨੂੰ ਤੁਸੀਂ ਦੇਖੋਗੇ ਡੇਢ ਤੋਂ ਦੋ ਫੁੱਟ ਦੀ ਇਹਦੀ ਅਗਾੜੀ ਦਿਖਦੀ ਹੋਣੀ ਤੁਹਾਨੂੰ। ਬਾਕੀ ਸਟਰਕਚਰ ਸੋਹਣਾ, ਜਿਹੜੇ ਵੀਰਾਂ ਨੇ ਬਰੀਡ ਤੇ ਕੰਮ ਕਰਨੀ ਆ ਉਹ ਵੀ ਇਹਦੇ ਵੱਲ ਨਿਗਾਹ ਮਾਰ ਸਕਦਾ ਦੋਸਤੋ। ਕੱਦ ਕਾਠ ਸਾਰੇ ਪਾਸੋਂ ਲਿੱਸੀ ਫਿੱਕੀ ਕਿਸੇ ਪਾਸੋਂ ਨਹੀਂ ਤੁਹਾਨੂੰ ਮਿਲਣੀ, ਸਾਰੇ ਪਾਸੋਂ ਚੰਗੀ ਚੰਗੀ ਕਹਿ ਸਕਦੇ ਹਾਂ। ਜਿਹੜਾ ਆ ਗਿਆ ਪਰਿਵਾਰ ਘਰੇਲੂ ਤੇ ਕੋਈ ਵਪਾਰ ਦਾ ਕੰਮ ਨਹੀਂ। ਮੁੱਲ ਮਾਲਕਾਂ ਨੇ ਦੋਸਤੋ ਇਹਦਾ ਫੋਨ ਤੇ ਕਰਿਆ ਹੈਗਾ, ਘਰੇ ਰਾਏ ਸਲਾਹ ਕਰਨੀ ਹੁੰਦੀ ਹੈ ਤੇ ਮਾਣ ਤਾਣ ਜ਼ਰੂਰ ਹੋ ਜਾਊਗਾ। ਆ ਕੇ ਦੇਖੋਗੇ ਦੋਸਤੋ, ਕੋਈ ਖਾਲੀ ਨਹੀਂ ਮੁੜਦਾ ਗਾ। ਚੰਗੀ ਜਾਤ ਕੁਆਲਿਟੀ ਦੀ, ਚੰਗੇ ਪ੍ਰਿੰਟ ਵਾਲੀ। ਬਾਕੀ ਫੁੱਲ ਵੀਡੀਓ ਤੁਹਾਨੂੰ Azad dairy farm ਤੇ ਮਿਲ ਜੂਗੀ। ਪਿੰਡ ਮਾੜੀ ਮੁਸਤਫਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਪੈਂਦਾ ਮੋਗਾ। ਧੰਨਵਾਦ।